ਬਚਨੇ ਕੇ ਘਰੇ ਜਾ ਕੇ ਆਉਣਾ ਯਾਰ, ਭਾਬੀ ਇਕੱਲੀ ਉਹ ਹਨਾ, ਨੰਬਰ ਨੰਬਰ ਹੀ ਮਿਲ ਜੂਗਾ ਕਿ ਬਹਾਨੇ ਨਾਲ। ਚੱਲ ਚੱਲ ਕੇ ਆਉਣਾ। ਆਇਆ ਚੱਲ ਕੇ ਆਈਏ। ਭਾਬੀ, ਬਾਈ ਘਰੇ ਆ?
ਮੈਂ ਨਹੀਂ ਗਾ ਤਾਂ ਘਰੇ।
ਹੈ ਨਹੀਂ ਘਰੇ? ਕਿੱਧਰ ਗਿਆ ਹੋਇਆ?
ਖੇਤ ਗਿਆ।
ਖੇਤ ਗਿਆ ਹੋਇਆ। ਉਹਨੇ ਫੋਨ ਤਾਂ ਚੱਕਿਆ ਨਹੀਂ।
ਖੇਤ ਕੰਮ ਕੁੰਮ ਕਰਦਾ ਹੋਊਗਾ ਕੋਈ।
ਤੂੰ ਐਂ ਕਰੋ ਫਿਰ, ਤੁਸੀਂ ਆਪਦਾ ਨੰਬਰ ਦੇ ਦਿਓ।
ਤੇ ਕਿਉਂ, ਉਹਦਾ ਨੰਬਰ ਹੈ ਨਹੀਂ ਤੁਹਾਡੇ ਕੋਲ?
ਨਹੀਂ ਲੱਗਿਆ ਨਹੀਂ, ਉਹਦਾ ਨੰਬਰ ਨਹੀਂ ਲੱਗਿਆ।
ਤੇ ਫਿਰ ਮੇਰਾ ਨੰਬਰ ਤੂੰ ਕੀ ਕਰਨਾਗਾ?
ਵੀ ਸ਼ਾਮ ਨੂੰ ਮੈਂ ਕਿਹਾ ਗੱਲ ਕਰ ਲਾਂਗੇ।
ਤੂੰ ਆਪਦਾ ਨੰਬਰ ਦੇ ਦੇ ਆਪਦੀ ਭੈਣ ਦਾ, ਮੇਰੇ ਭਰਾ ਨੂੰ ਦੇ ਦੂੰਗੀ ਮੈਂ।
ਨਹੀਂ ਨਹੀਂ, ਤੁਸੀਂ ਗਲਤ ਸਮਝ ਗਏ, ਐ ਨਹੀਂ ਹੈਗਾ।
ਗਲਤ ਸਮਝ ਗਏ। ਨੰਬਰ ਦਿੰਦੇ ਮੇਰੀ ਜੁੱਤੀ। ਚੱਲ ਤੁਰਦਾ ਲੱਗ।
ਉਹ ਨਹੀਂ ਜੀ ਭਾਬੀ, ਗੱਲ ਤਾਂ ਸੁਣੋ ਮੇਰੀ। ਤੁਸੀਂ ਤਾਂ ਨਹੀਂ, ਗੱਲ ਤਾਂ ਸੁਣੋ, ਤੁਸੀਂ ਤਾਂ ਗੁੱਸਾ ਕਰ ਗਏ ਮੇਰੀ ਗੱਲ ਦਾ।
ਮੈਂ ਕਹਤਾ ਨਾ ਗੇਟ ਤੋਂ ਬਾਹਰ ਹੋ ਜਾ। ਹਾਂ, ਇਹ ਕਾਹਦਾ ਗੁੱਸਾ ਗਾ? ਨੰਬਰ ਦੇ ਦੇ, ਨੰਬਰ ਦੇ ਦੇ।
ਨੀ ਕਾਹਦਾ ਰੌਲਾ ਜਿਹਾ ਪਾ ਰੱਖਿਆ?
ਨੰਬਰ ਮੰਗਦਾ ਮੇਰਾ।
ਖੜ ਜਾ, ਤੈਨੂੰ ਮੈਂ ਦਿੰਦੀ ਹਾਂ ਨੰਬਰ।
ਉਹ ਨਹੀਂ।
Please subscribe.
ਉਹ
ਇਹ ਆ ਕਿਵੇਂ ਭੱਜਿਆ ਆਉਂਦਾ ਓਏ? ਉਹ ਫੜ ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ, ਫੜ ਲੈ ਇਹਨੂੰ।
ਉਹ ਉਹ ਨਹੀਂ, ਉਹ ਨਹੀਂ, ਉਹ ਨਹੀਂ ਜੀ, ਉਹ ਨਹੀਂ ਜੀ, ਉਹ ਛੱਡੋ ਜੀ।
ਆਇਆ ਪੁੱਛਦੇ ਆ ਘਰੇ ਲਿਆ, ਘਰੇ ਲਿਆ ਕੇ ਪੁੱਛਦੇ ਆ ਬੁੜੀਆਂ ਨੂੰ ਵੀ ਕੀ ਗੱਲਬਾਤ ਹੈ।
ਉਹ ਨਹੀਂ ਜੀ।
ਆ ਜਾ, ਆ ਜਾ। ਨਹੀਂ ਕਿਉਂ?
ਓਏ ਓਏ ਨਹੀਂ, ਓਏ ਮੈਨੂੰ ਕਾਹਲੀ ਆ ਮਾੜਾ ਜਿਹਾ, ਫੇਰ ਆਊਂ ਮੈਂ।
ਉਹ ਮਖਿਆ
ਉਹ ਨਹੀਂ, ਉਹ ਨਹੀਂ ਯਾਰ।
ਨਹੀਂ ਕਿਉਂ?
ਉਹ ਮੈਂ ਉਹ ਮੈਨੂੰ ਤਾਂ ਜਾਣ ਤੋਂ ਜੀ। ਕਿੱਧਰ ਭੱਜੇ ਯਾਰ?
ਭੱਜਿਆ ਕਿੱਧਰ ਆ?
ਉਹ ਨਹੀਂ ਜੀ।
ਮ- ਮ- ਖੜ ਜਾ ਇੱਥੇ, ਬੈਠ ਜਾ। ਇਹਨੂੰ ਬੰਨੋ ਇੱਥੋਂ ਲੈ ਕੇ ਆ ਰੱਸਾ, ਨੂੰ ਬੰਨਾਂਗੇ। ਹਾਂ, ਐਂ ਕਿਵੇਂ ਛੱਡ ਦਿਓ?
ਉਹ ਮੈਨੂੰ ਤਾਂ ਛੱਡ ਦੋ।
ਬਹਿ ਜਾ ਇੱਥੇ ਹੁਣ ਤੂੰ ਚੁੱਪ ਕਰਕੇ ਬਹਿ ਜਾ, ਭੱਜੇਗਾ ਫਿਰ ਵੱਧ ਪੈਣੀ ਆ। ਹੁਣ ਮੈਨੂੰ ਐਂ ਦੱਸ ਤੇ ਕੀ ਗੱਲਬਾਤ ਹੈ?
ਨਹੀਂ, ਗੱਲ ਹੋਏ ਤਾਂ ਮੈਂ ਊਂ ਆਇਆ ਸੀ ਤੁਹਾਡਾ ਨੰਬਰ ਲੈਣ।
ਤੂੰ ਸਾ- ਨਾ ਸਾਡੇ ਘਰੋਂ ਸਾਡੇ ਘਰੋਂ ਕਿਵੇਂ ਭੱਜਿਆ ਜਾਂਦਾ ਸੀ?
ਨਹੀਂ, ਤੁਹਾਡਾ ਨੰਬਰ ਲੈਣ ਆਇਆ ਸੀ ਬਸ, ਹੋਰ ਤਾਂ ਕੀ, ਬਸ ਹੋਰ ਤਾਂ ਕੀ ਕਰਨਾ ਸੀ ਮੈਂ ਜੀ।
ਨ- ਨੰਬਰ ਲ- ਨੰਬਰ ਕਿਵੇਂ?
ਰੌਲਾ ਜਿਹਾ ਫੇਰ ਪਾਈ ਜਾਂਦੇ, ਦੇਖਦੇ ਕੌਣ ਆਗਾ।
ਦੇਖ ਲੈ ਕੀ ਹੈ ਬਾਹਰ।
ਮੈਂ ਲੱਗਦਾ ਉਹੀ ਮੁੰਡਾ ਜਿਹਾ ਆ ਗਿਆ ਫੇਰ।
ਹੂੰ।
ਉਹ ਬਾਈ, ਉਹ ਉਹ
ਓਏ ਤੂੰ ਤਾਂ ਰਾਹੇ ਬਹਿ ਬਹਿ ਜਾ ਵਿੱਚ।
ਆ ਆ ਗਿਆ।
ਉਹ ਮੈਂ ਤਾਂ ਤੇਰਾ ਨੰਬਰ ਲੱਗਦਾ ਸੀ।
ਆ ਤਾਂ ਮੇਰਾ ਨੰਬਰ ਮੰਗਦਾ ਸੀਗਾ ਹੁਣ।
ਹੈਂ, ਨੰਬਰ ਮੰਗਦਾ ਸੀ?
ਹਾਂ, ਹੋਰ।
ਕੀ ਗੱਲ ਵੀ ਮੈਂ ਤੇਰੇ ਕੋਲ ਨੰਬਰ ਹੈਗਾ ਹੈ ਮੇਰਾ?
ਉਹ ਨ- ਉਹ ਤੁਹਾਡਾ ਲੱਗਿਆ ਨਹੀਂ ਸੀ।
ਐਂ ਕਿਵੇਂ ਨਹੀਂ ਸੀ ਲੱਗਿਆ ਤੈਨੂੰ?
ਉਹ ਨਹੀਂ ਬਾਈ, ਤੁਹਾਡਾ ਨੰਬਰ ਨਹੀਂ ਲੱਗ।
ਨੰਬਰ ਤੇਰਾ ਹੁਣ ਪਹਿਲਾਂ ਨਹੀਂ ਸੀ ਲੱਗਿਆ, ਹੁਣ ਲੱਗੂਗਾ ਯਾਰ।
ਉਹ ਨਹੀਂ ਬਾਈ, ਉਹ ਨਹੀਂ ਨਹੀਂ ਬਾਈ ਯਾਰ, ਉਹ ਨਹੀਂ ਨਹੀਂ ਬਾਈ ਯਾਰ, ਮੈਂ ਉਹ ਨਹੀਂ, ਮੈਂ ਊਂ ਊਂ ਚੌੜ ਕਰਦੇ ਨੰਬਰ ਮੰਗ ਲਿਆ ਯਾਰ।
ਲੈ ਲੈ ਕੇ ਹਰਸੇ ਨੂੰ ਬੰਨਾਂਗੇ। ਨਹੀਂ,
ਆਏ ਇਹ ਕਾਹਦੀ ਚੌੜ
ਚੌੜ ਕਾਹਦੀ ਗੱਲ?
ਉਹ ਨਹੀਂ,
ਹੁੰਦੀ ਹੈਗੀ?
ਚੌੜ ਕਾਹਦੀ ਆ ਇਹ?
ਉਹ ਨਹੀਂ ਬਾਈ, ਉਹ ਨਹੀਂ,
ਮੈਨੂੰ ਕਹਿੰਦਾ ਰਾਤ ਨੂੰ ਗੱਲ ਕਰੂੰਗਾ।
ਅੱਛਾ,
ਉਹ ਨਹੀਂ
ਹਾਂ
ਆ ਰਸਾ ਲੈ ਕੇ ਇਹਨੂੰ ਬੰਨਾਂਗੇ।
ਬਾਈ ਯਾਰ, ਮੈਂ ਉਹ ਨਹੀਂ ਬਾਈ ਯਾਰ, ਉਹ ਮੈਨੂੰ ਜਾਣ ਦੋ ਬਾਈ ਯਾਰ।
ਹਾਂ।
ਭੱਜ ਭੱਜੇ ਕਿੱਧਰ? ਭੱਜੂਗਾ ਕਿੱਧਰ ਹੈ?
ਉਹ ਨਾ ਬਾਈ, ਮੈਂ ਜਾਣ ਦੋ ਯਾਰ, ਉਹ ਜਾਣ ਦੋ ਬਾਈ ਯਾਰ ਮੈਨੂੰ, ਉਹ ਬਾਈ ਜਾਣ ਦੋ ਯਾਰ, ਉਹ ਬਾਈ ਜਾਣ ਦੋ ਮੈਨੂੰ, ਮੈਨੂੰ ਜਾਣ, ਉਹ ਜਾਣ ਦੋ ਬਾਈ, ਉਹ ਉਹ ਬਾਈ ਜਾਣ ਦੋ ਬਾਈ, ਉਹ ਬਾਈ ਜਾਣ ਦੋ ਮੈਨੂੰ ਓਏ।
ਆਏ ਇਹ ਆ ਲੋਟ ਹੁੰਦੇ ਗਾ। ਹਾਂ।
ਜਾਣ ਦੋ ਬਾਈ, ਜਾਣ ਦੋ, ਜਾਣ ਦੋ ਬਾਈ, ਜਾਣ
ਫੜ ਲੈ ਇਹਨੂੰ, ਸਮਾਰ ਕੇ ਖੁੱਲ ਇੱਥੋਂ ਉਹ ਲੈ ਕੇ ਆ।
ਉਹ ਬਾਈ, ਜਾਣ ਦੋ ਮੈਨੂੰ।
ਜਾਣ ਦੇ ਮੈਨੂੰ।
ਹਾਂ, ਗਾਂ ਵਾਸਤੇ ਨਾ ਲੰਬਰ ਮੰਗੂ ਹੋਰ ਕਿਸੇ ਦਾ।
ਬਾਈ, ਜਾਣ ਦੋ ਯਾਰ ਮੈਨੂੰ।
ਬਣਾ
ਤੈਨੂੰ ਦਿੰਨੇ ਆ ਨੰਬਰ।
ਉਹ ਬਾਈ, ਉਹ ਮੁੜ ਕੇ ਮੁੜ ਕੇ ਮੁੜ ਕੇ ਨਹੀਂ ਨੰਬਰ ਮੰਗਦਾ ਬਾਈ, ਜਾਣ ਦੋ ਮੈਨੂੰ।
ਕੇ ਰੱਖਿਆ ਇਹਨੇ, ਐਂ ਤੁਰੇ ਫਿਰਦੇ ਆ ਅਸੀਂ। ਮੰਗਦਾ ਇਹ ਨੰਬਰ।
ਉਹ ਜਾਣ ਦੋ ਬਾਈ ਯਾਰ, ਉਹ ਬਾਈ ਜਾਣ ਦੋ ਯਾਰ, ਬਾਈ ਬਾਈ ਜਾਣ ਦੋ ਬਸ।
ਆਇਆ, ਦਿੰਨੇ ਆ ਤੈਨੂੰ ਇਸ ਨੂੰ।
ਉਹ ਬਾਈ ਜਾਣ ਦੋ ਯਾਰ ਹੁਣ ਬਾਈ ਬਸ।
ਆਇਆ, ਹੱਥ 'ਚ ਲੈ ਕੇ ਚੱਲਾਂਗੇ। ਉਹ ਇਹਦਾ ਫੜ ਲੈ ਇਹਨੂੰ।
ਉਹ ਨਹੀਂ ਬਾਈ, ਉਹ ਬਾਈ ਨਹੀਂ, ਜਾਣ ਦੋ ਬਸ ਬਾਈ, ਬਾਈ ਜਾਣ ਦੋ ਯਾਰ ਹੁਣ।
ਆਏ, ਹੱਥ 'ਚ ਲੈ ਕੇ ਚੱਲਾਂਗੇ।
ਇਹਦੇ ਪਿਓ ਨੂੰ ਫੋਨ ਕਰ।
ਉਹ ਨਹੀਂ ਬਾਈ, ਜਾਣ ਦੋ ਯਾਰ,
ਹੈਂ,
ਹਾਂ, ਉਹਨੂੰ ਫੋਨ ਕਰ, ਇਹਦੇ ਪਿਓ ਨੂੰ ਇੱਥੇ ਬੁਲਾ ਉਹਨੂੰ। ਬੰਨ ਇਹਨੂੰ ਇੱਥੇ, ਆਪੇ ਆਊਗਾ ਫੇਰ।
ਜਾਣ ਦੋ ਬਾਈ ਯਾਰ, ਜਾਣ ਦੋ।
ਸਰਪੰਚ ਨੂੰ ਕਰੀ ਫੋਨ,
ਮੈਂ ਤੈਨੂੰ ਕਹੀ ਜਾਂਦਾ ਰੱਸਾ ਲੈ ਕੇ ਤੂੰ ਫੜੀ ਨਾ।
ਆ ਬਾਲੀ ਲੰਮੀ, ਬਾਲੀ ਲੰਮੀ ਹੋਈ।
ਸਰਪੰਚ ਨੂੰ ਫੋਨ ਕਰੀ ਨਾਲੇ।
ਓ
ਉਹ ਰੱਸਾ ਲੈ ਕੇ ਆਓ,
ਆ ਲੈ ਰੱਸਾ ਫੜ
ਓ ਬਾਈ ਜਾਣ ਦੋ।
ਰੱਸਾ ਲੈ ਕੇ ਆਓ।
ਇਹਨੂੰ, ਬੰਨ ਇਹਨੂੰ।
ਆਪਾਂ ਡੇਕ ਨਾ ਬੰਨਾਂਗੇ, ਡੇਕ ਨਾ, ਡੇਕ ਨਾ, ਡੇਕ ਨਾ,
ਲੈ ਫੜ,
ਓ ਬਾਈ, ਓ ਜਾਣ ਦੋ ਯਾਰ।
ਉਰੇ ਲੈ, ਡੇਕ ਨਾ। ਹਾਂ, ਡੇਕ ਨਾ, ਡੇਕ ਨਾ ਬੰਨਾਂਗੇ ਇੱਥੇ। ਲੈ
ਓ ਜਾ
ਆ ਲੈ ਫੜ ਇਹਨੂੰ ਰੱਸਾ।
ਲੈ ਕੇ ਆ, ਲੈ ਕੇ ਆ, ਲੈ ਕੇ ਆ ਰੱਸਾ, ਬੰਨੀਏ ਨੂੰ। ਇਦੋਂ ਮੁੜ ਕੇ ਨਹੀਂ ਇਹ ਹਰਕਤ ਕਰੂ ਇਹੋ ਜੀ।
ਓ ਬਾਈ ਜਾਣ ਦੋ ਯਾਰ,
ਰੱਸਾ ਛੋਟਾ ਰਹਿ ਗਿਆ ਓਏ।
ਬਸ ਫਿਰ ਇਹਨੂੰ
ਚੱਲ ਇੱਥੇ ਹੀ ਬੰਨ ਦੇ।
ਓ ਬਾਈ ਜਾਣ ਦੋ ਯਾਰ,
ਜੇ ਸਾਡੀ ਡੇਕ ਟੁੱਟ ਗਈ ਫੇਰ ਤੈਨੂੰ ਹੋਰ ਕੁੱਟਾਂਗੇ। ਮੇਰੀ ਗੱਲ ਸੁਣ ਲੈ ਧਿਆਨ ਨਾਲ। ਲੈ ਕੇ ਆਓ ਤੂੰ ਸਰਪੰਚ ਬੰਦੇ ਨੂੰ, ਸਰਪੰਚ ਸਰਪੰਚ ਨੂੰ ਸਰਪੰਚ ਨੂੰ ਫੋਨ ਲਾਉਂਦੇ ਆ।
ਫੋਨ ਲਾ ਇਹਦੇ ਡੈਡੀ ਨੂੰ, ਨਾਲੇ ਸਰਪੰਚ ਨੂੰ ਫੋਨ ਕਰ। ਹਾਂ,
ਬਾਈ ਯਾਰ ਜਾਣ ਦੋ, ਮੁੜ ਕੇ ਨਹੀਂ ਆਉਂਦਾ ਬਾਈ ਹੁਣ।
ਹਾਂ,
ਦੋ ਚਾਰ ਹੋਰ ਨਾ ਲਾ ਦਈਏ ਥੋੜ੍ਹੀਆਂ।
ਲੈ ਕੇ ਆ ਓਏ। ਉਹ ਮੇਰਾ ਫੋਨ ਕਿੱਥੇ ਆ? ਲੈ, ਫੋਨ ਲੈ, ਫੋਨ ਨਹੀਂ ਮੇਰਾ ਕਿੱਥੇ?
ਅੰਦਰ ਪਿਆ ਵਾ ਉੱਥੇ।
ਹਾਂ, ਲੈ ਕੇ।
ਓ ਬਾਈ ਜਾਣ ਦੋ ਯਾਰ।
ਦੋ ਚਾਰ ਹੋਰ ਲਾਈਏ ਇਹਦੇ ਯਾਰ, ਐ ਨਹੀਂ ਲੋਟ ਆਉਂਦਾ।
ਕੋਈ ਨਹੀਂ, ਤੈਨੂੰ ਦੱਸਦੇ ਆ ਪਤਾ, ਪਤਾ ਲੱਗੂਗਾ ਤੈਨੂੰ ਕਿਹੜੇ ਭਾਅ ਵਿਕਦੀ ਆ।
ਖੜ ਜਾ, ਦੱਸਦਾ।
ਉਹ ਨਹੀਂ ਬਾਈ ਓਏ, ਓ ਬਾਈ ਹੁਣ ਨਾ ਮਾਰੀ ਓਏ, ਓ ਬਾਈ ਹੁਣ ਨਾ ਮਾਰੀ ਓਏ, ਓਏ ਬਾਈ ਓਏ,
ਉਹ ਬੱਸ ਕਰ ਯਾਰ, ਊਂ ਨਾ ਮਰ ਜੇ। ਮੈਂ ਫੋਨ ਕਰਦਾ ਇਹਨੂੰ।
ਓ ਨਾ ਬਾਈ ਓਏ, ਓ ਨਾ ਬਾਈ ਓਏ,
ਹੈਲੋ, ਸਰਪੰਚ ਸਾਹਿਬ ਬੋਲਦੇ ਹੋ ਜੀ? ਹਾਂਜੀ, ਹੋਰ ਜੀ ਕੀ ਹਾਲ ਚਾਲ ਆ?
ਬਾਈ ਓਏ।
ਆ ਜੀ ਆਪਾਂ ਇੱਕ ਬੰਦਾ ਫੜਿਆ ਹੈਗਾ ਘਰੇ। ਇਹ ਜੀ ਆਪਣੇ ਘਰੇ ਨਾ ਜੀ ਨ- ਬੁੜੀਆਂ ਨੂੰ ਨੰਬਰ ਫੜਾਉਂਦਾ ਸੀਗਾ ਜੀ, ਅਤੇ ਮੈਂ ਇਹ ਅਤੇ ਗੁਰਮੀਤ ਨੇ ਫੜ ਲਿਆ ਇਹ। ਅਤੇ ਤੁਸੀਂ ਜਿੱਥੇ ਵੀ ਹੈਗੇ ਹੋ ਜੀ, ਤੁਸੀਂ ਆ ਜਾਓ ਜੀ। ਮਾਨਸਾ ਗਏ ਹੋਏ ਜੀ। ਹੁਣ ਫਿਰ ਜੀ ਆਪਾਂ ਇਹ ਫੈਸਲਾ ਕਰਨਾ ਜਲਦੀ ਤੋਂ ਜਲਦੀ। ਤੁਸੀਂ ਮੈਨੂੰ ਐਂ ਦੱਸੋ ਵੀ ਆਪਾਂ ਕਿਵੇਂ ਕਰੀਏ ਇਹਦਾ। ਅੱਛਾ ਜੀ, ਚੱਲ ਫਿਰ ਐਂ ਆ ਜੀ ਵੀ ਚੱਲ ਤੁਸੀਂ ਸਮਝਾ ਦਿਓ ਜੀ ਫਿਰ ਹੈ ਨਾ, ਅੱਗੇ ਵਾਸਤੇ ਬੰਦਾ ਵੀ ਇਹੋ ਜਿਹੀ ਗਲਤੀ ਨਾ ਕਰੇ। ਅਤੇ ਚਲੋ ਠੀਕ ਆ ਜੀ ਫਿਰ। ਜੇ ਤੁਸੀਂ ਮਾਨਸਾ ਕਿਉਂ ਹੁੰਦਾ ਨਹੀਂ, ਫਿਰ ਤੁਸੀਂ ਕਹਿੰਦੇ ਵੀ ਟਾਈਮ ਲੱਗ ਜੂਗਾ ਹੈ ਨਾ। ਅਤੇ ਫਿਰ ਬਾਕੀ ਫਿਰ ਊਂ ਤਾਂ ਅਸੀਂ ਇਹਦੀ ਵਾਹਵਾ ਮੁਰੰਮਤ ਕਰਤੀ, ਅਤੇ ਬਾਕੀ ਸਿਰੇ ਜੀ ਤੁਸੀਂ ਇਹਨੂੰ ਸਮਝਾ ਵੀ ਦਿਓ, ਕਿਉਂਕਿ ਤੁਹਾਡਾ ਤਾਂ ਗੁਆਂਢ ਮੱਥਾ ਇਹ, ਤਾਂ ਕਰਕੇ ਮੈਂ ਪਤਾ ਨਹੀਂ ਕਿਵੇਂ ਚੁੱਪ ਕਰ ਗਿਆ।
ਹਾਂ ਜੀ, ਤੁਸੀਂ ਸਮਝਾ ਦਿਓ ਜੀ ਇਹਨੂੰ, ਬਾਕੀ ਸਿਰੇ ਅਸੀਂ ਤਾਂ ਵਾਹਵਾ ਖੁੱਲਿਆ ਇਹਦੀ ਧਰਤੀ। ਮੈਨੂੰ ਤਾਂ ਐਂ ਸੀਗਾ ਵੀ ਇਹਨੂੰ ਫੜ ਕੇ ਨਾ ਥਾਣੇ 'ਚ ਦੇ ਦਈਏ, ਗਾਹਾਂ ਵਾਸਤੇ ਇਹੋ ਜਿਹਾ ਬੰਦਾ ਇਹੋ ਜਿਹਾ ਸਟੈਪ ਨਹੀਂ ਚੱਕਦਾ। ਹਾਂ ਜੀ, ਚਲੋ ਠੀਕ ਆ ਜੀ ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ। ਓਕੇ ਜੀ।
ਸਰਪੰਚ ਕੀ ਕਹਿੰਦਾ?
ਸਰਪੰਚ ਨਾਲ ਮੇਰੀ ਫੋਨ 'ਤੇ ਗੱਲ ਹੋਈ ਸੀਗੀ, ਉਹ ਮੈਨੂੰ ਕਹਿੰਦਾ ਮੈਨੂੰ ਤਾਂ ਹੋਈ ਆਥਣ ਅਤੇ ਮੈਂ ਤਾਂ ਕਹਿੰਦਾ ਮਾਨਸਾ ਗਿਆ ਹੋਇਆ, ਅਤੇ ਮੈਨੂੰ ਕਹਿੰਦਾ ਕਹਿੰਦਾ ਕਿ ਵੀ ਕੋਈ ਗੱਲ ਨਹੀਂ, ਬਾਕੀ ਸਿਰੇ ਮੇਰਾ ਇਹ ਗੁਆਂਢੀ ਹੈ, ਮੈਂ ਇਹਨੂੰ ਸਮਝਾ ਦੂੰਗਾ।
ਹੂੰ
ਅਤੇ ਬਾਕੀ ਸਿਰੇ ਕਹਿੰਦਾ ਤੁਸੀਂ ਇਹਦੀ ਛਿਤਰੌਲ ਛਿਤਰੌਲ ਕਰਤੀ ਹੋਊਗੀ। ਮੈਂ ਕਿਹਾ ਜੀ ਅਸੀਂ ਕੁੱਟਿਆ ਤਾਂ ਬਹੁਤ ਜ਼ਿਆਦਾ, ਪਰ ਬੇਸ਼ਰਮ ਹੈ ਇਹ, ਅਤੇ ਅੱਗੇ ਵਾਸਤੇ ਜੇ ਸੁਧਰ ਜੂ ਤਾਂ ਵਧੀਆ ਰਹੂ, ਅਤੇ ਨਹੀਂ ਫਿਰ ਇਹਦਾ ਇਹਦਾ ਪਤਾ ਹੀ ਨਹੀਂ ਹੈਗਾ ਵੀ ਕੀ ਤੋਂ ਕੀ ਬਣ ਜੇ।
ਹੂੰ
ਇਹਦਾ ਅਸੀਂ ਮੋਰ ਬਣਾ ਦਿਆਂਗੇ ਇਹਦਾ ਤਾਂ ਅਸੀਂ।
ਹੋਰ ਕੀ, ਉਹਨੂੰ ਕਹਿ ਅਸੀਂ ਨਾ ਨੀ ਉਹ ਕਰਦੇ, ਤੇ ਉਹ ਕਦੋਂ ਆਊਗਾ ਸਰਪੰਚ?
ਸਰਪੰਚ ਹੱਥ ਨੇ ਆਊਗਾ, ਉਹ ਕਹਿੰਦਾ ਮੈਨੂੰ ਬਾਈ ਟਾਈਮ ਲੱਗ ਜੂ ਉਹਦਾ। ਮੈਂ ਕਹਿੰਦਾ ਮਾਨਸਾ ਗਿਆ ਹੋਇਆ ਤਾਂ ਮੈਨੂੰ ਮਾਨਸਾ ਕਚਹਿਰੀਆਂ 'ਚ ਕੰਮ ਆ ਉਹਦਾ।
ਕਚਹਿਰੀਆਂ 'ਚ। ਤੇ ਹੁਣ ਫੇਰ ਇਹਦਾ ਕੀ ਕਰ ਗਏ ਆਪਾਂ?
ਆਪਾਂ ਹੋਰ ਮੈਨੂੰ ਸਰਪੰਚ ਕਹਿੰਦਾ ਕਿ ਇਹਨੂੰ ਵੀ ਤੁਸੀਂ ਛੱਡ ਦਿਓ, ਅਤੇ ਚੱਲ ਫਿਰ ਆਪਾਂ ਉਹਨੂੰ ਸਰਪੰਚ ਦੇ ਕਹਿਣ ਮੁਤਾਬਕ ਆਪਾਂ ਫਿਰ ਇਹਨੂੰ ਛੱਡ ਦਿੰਦੇ ਹਾਂ।
ਸਵੇਰੇ ਕੁਛ ਹੋਰ ਕਹੂਗਾ, ਅੱਜ ਤਾਂ ਨੰਬਰ ਮੰਗਦਾ ਸੀਗਾ।
ਨੰਬਰ ਮੰਗਦਾ ਸੀ ਵੀ ਇਦੋਂ ਬਾਅਦ ਫਿਰ ਆਪਾਂ ਵੱਧ ਛਤਰੌਲ ਕਰਾਂਗੇ। ਹੁਣ ਯਾਰ ਮੈਨੂੰ ਸਰਪੰਚ ਨੇ ਕਿਹਾ ਸੀ, ਕਹਿੰਦਾ ਕਿ ਇਹਦੀ ਛਤਰੌਲ ਵਾਧੂ ਹੋ ਗਈ ਹੋਊਗੀ, ਅਤੇ ਕਹਿੰਦਾ ਕਿ ਬਾਈ ਇਹਨੂੰ ਛੱਡ ਦਿਓ। ਅਤੇ ਮੈਂ ਤਾਂ ਕਹਿਣਾ ਵੀ ਹੁਣ ਫਿਰ ਆਪਾਂ ਇਹਨੂੰ ਛੱਡ ਦਈਏ, ਖੋਲ੍ਹ ਦਿੰਦੇ ਹਾਂ ਹੈ ਨਾ।
ਖੋਲ੍ਹੇ ਨੇ।
ਗੱਲ ਕਰ, ਮੈਨੂੰ ਸਰਪੰਚ ਦਾ ਮੂੰਹ ਨਾ ਮਾਰਦਾ ਹੁੰਦਾ, ਇਹਨੂੰ ਮੈਂ ਛੱਡਦਾ ਨਹੀਂ ਸੀ, ਇਹਨੂੰ ਮੈਂ ਥਾਣਾ ਦਿਖਾਉਣਾ ਸੀਗਾ। ਮੇਰੀ ਸਰਪੰਚ ਨਾਲ ਆ ਲਿਹਾਜ਼, ਉਹ ਮਾਨਸਾ ਗਿਆ ਹੋਇਆ, ਚੱਲ ਕੋਈ ਗੱਲ ਨਹੀਂ, ਛੱਡ ਦੇ ਯਾਰ, ਖੋਲ ਪਰੇ ਯਾਰ।
ਫੜੋ ਫੜੋ, ਭੱਜ ਗਏ।
ਨੰਬਰ ਤਾਂ ਦੇ ਦਿਓ ਜੀ।
ਖੜ ਜਾ, ਤੈਨੂੰ ਅਸੀਂ ਨਹੀਂ।
ਓਹੋ ਯਾਰ, ਕਾਹਦੀ ਗੱਲ ਆ ਯਾਰ, ਐਵੇਂ ਭੱਜਣ ਦੇਤਾ ਯਾਰ।
ਹਾਂ, ਮੈਂ ਕਿਹਾ ਸੀ ਤੈਨੂੰ ਪਹਿਲਾਂ ਹੀ, ਮੈਂ ਕਿਹਾ ਨਾ ਉਹ ਕਰਨਾ ਉਹ ਕਰ, ਉਹੀ ਗੱਲ ਕਰਤੀ ਆ।
ਹਾਂ ਓਏ ਐਵੇਂ ਭੱਜਣ ਦੇਤਾ ਯਾਰ, ਫੜਨਾ ਸੀਗਾ ਯਾਰ। ਸਤਿ ਸ੍ਰੀ ਅਕਾਲ ਦੋਸਤੋ।
ਸਤਿ ਸ਼੍ਰੀ ਅਕਾਲ।
ਇਹ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਅੱਜ ਕੱਲ੍ਹ ਬਹਾਨੇ ਨਾਲ ਬੰਦਾ ਨੰਬਰ ਮੰਗ ਲੈਂਦਾ, ਇਹ ਗੱਲ ਬਿਲਕੁਲ ਗਲਤ ਗੱਲ ਆ। ਸਾਡਾ ਵੀਡੀਓ ਬਣਾਉਣ ਦਾ ਮਕਸਦ ਬਿਲਕੁਲ ਇਹੀ ਸੀਗਾ ਵੀ ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਕੋਈ ਨਾ ਕੋਈ ਕਮੀ ਪੇਸ਼ੀ ਹੁੰਦੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।